ਪਾਨੀ ਪੱਖਾ ਪੀਸੋ ਸੰਤ ਆਗੈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਹਰੈ, ਇਹੋ ਬਿਸ਼ਰਾਮ ਨਿਧ ਪਾਈ। ਗੁਰੂ ਪਿਆਰਿਓ, ਗੁਰੂ ਸਵਾਰਿਓ, Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜਰੂਰ ਕਰਿਆ ਕਰੋ। ਸਾਧ ਸੰਗਤ ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਗੁਰੂ ਕੇ ਪਿਆਰ ਵਾਲਿਓ, ਜਿਹੜੀ ਬੇਨਤੀ ਅੱਜ ਆਪ ਜੀ ਨਾਲ ਮੈਂ ਸਾਂਝੀ ਕਰਨੀ ਹੈ ਉਹ ਇਸ ਪ੍ਰਕਾਰ ਏ। ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਵਾਲੇ ਦਿਨ ਜਿਹੜੇ ਇਹ ਗਲਤੀ ਕਰਦੇ ਨੇ ਤੇ ਪਿਆਰਿਓ ਕਦੇ ਬਖਸ਼ੇ ਨਹੀਂ ਜਾਣਗੇ। ਆਓ ਆਪਾਂ ਬੇਨਤੀਆਂ ਪ੍ਰਾਰੰਭ ਕਰੀਏ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਵੇਖੋ ਅੱਜ ਜੇ ਆਪਾਂ ਕੱਚੇਪਣ ਦੀ ਗੱਲ ਕਰੀਏ ਨਾ, ਤੇ ਸਾਧ ਸੰਗਤ ਕੱਚਾਪਣ ਅੱਜ ਬਹੁਤ ਜ਼ਿਆਦਾ ਦਿਖ ਰਿਹਾ ਹੈ। ਜੇ ਕੱਚਿਆਂ ਦੀ ਗੱਲ ਕਰੀਏ ਤੇ ਅੱਜ ਗੁਰਦੁਆਰੇ ਬਾਹਰੋਂ ਪੱਕੇ ਹੋ ਗਏ ਪਰ ਸਿਦਕ ਸਾਡੇ ਕੱਚੇ ਹੋ ਗਏ। ਉਹ ਭਲੇ ਵੇਲੇ ਸੀ ਜਿਸ ਵੇਲੇ ਗੁਰਦੁਆਰੇ ਕੱਚੇ ਸਨ ਪਰ ਅੰਦਰੋਂ ਹਿਰਦੇ ਰੂਪ ਜਿਹੜੇ ਘਰ ਸੀ ਉਹ ਬੜੇ ਪੱਕੇ ਸੀ। ਹੁਣ ਪਿਆਰਿਓ, ਇੱਥੇ ਇੱਕ ਗੱਲ ਸੋਚਣ ਵਾਲੀ ਹੈ ਸਾਧ ਸੰਗਤ, ਉਹ ਇਹ ਵੇ ਕਿ ਅੱਜ ਸਾਨੂੰ ਨਾ ਕੱਚਾਪਣ ਦਿਖ ਰਿਹਾ ਹੈ, ਉਹ ਕਿਵੇਂ ਹੈ ਪਿਆਰਿਓ, ਉਹ ਮੈਂ ਸਾਫ਼ ਜਿਹੀ ਬੇਨਤੀ ਕਰਨੀ ਹੈ। ਗੁਰੂ ਪਿਆਰਿਓ, ਅੱਜ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ, ਤੇ ਸਾਧ ਸੰਗਤ ਅੱਜ ਬੜੀ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਗੁਰੂ ਪਿਆਰਿਓ, ਉੱਥੇ ਦੇਖੋ ਕਈਆਂ ਨੂੰ ਇਹ ਨਹੀਂ ਪਤਾ ਕਿ ਉੱਥੇ ਕਿਹੜੇ ਦੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ। ਮਾਤਾ ਗੁਜਰੀ ਬਾਰੇ ਥੋੜ੍ਹਾ ਬਹੁਤ ਪਤਾ ਹੈ ਪਰ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਤੱਕ ਨਹੀਂ ਪਤਾ। ਦੂਸਰੀ ਗੱਲ ਤੇ ਗੁਰੂ ਪਿਆਰਿਓ, ਇੱਕ ਜਿਹੜਾ ਵੀਰ ਸੀ ਪਿਛਲੇ ਵਾਰ ਉਹਨੇ ਸਰਵੇ ਕੀਤਾ ਤੇ ਸ਼ਹੀਦੀਆਂ ਦੇ ਦਿਨ, ਤੇ ਪਿਆਰਿਓ ਕ੍ਰਿਸਮਸ ਹਰ ਇੱਕ ਨੂੰ ਯਾਦ ਹੈ ਤੇ ਫਤਿਹਗੜ੍ਹ ਸਾਹਿਬ ਇਹ ਨਹੀਂ ਪਤਾ ਕਿ ਕਿੱਥੇ ਪੈਂਦਾ ਹੈ, ਕਿਹੜੇ ਜ਼ਿਲ੍ਹੇ ਵਿੱਚ ਪੈਂਦਾ ਹੈ। ਦੇਖੋ ਜੀ ਪਿਆਰਿਓ, ਕਿਹੋ ਜਿਹੀ ਪੰਜਾਬ ਦੀ ਸਥਿਤੀ ਹੈ, ਜਿਹਨੂੰ ਕਿਹਾ ਜਾਂਦਾ ਹੈ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਹ ਪੰਜਾਬ ਦੇ ਰਹਿਣ ਵਾਲੇ ਲੋਕਾਂ ਨੂੰ ਉਥੋਂ ਦਾ ਇਤਿਹਾਸ ਨਹੀਂ ਪਤਾ। ਪਿਆਰਿਓ ਵੇਖੋ ਕਿੰਨੀ ਵੱਡੀ ਨਮੋਸ਼ੀ ਹੈ। ਤੇ ਸਾਧ ਸੰਗਤ ਆਪਾਂ ਨਾ ਇਹ ਗਲਤੀਆਂ ਹਮੇਸ਼ਾ ਕਰਦੇ ਹਾਂ। ਤੇ ਗੁਰੂ ਪਿਆਰਿਓ, ਅੱਜ ਕੱਚੇਪਣ ਦਾ ਸਬੂਤ ਅਸੀਂ ਖੁਦ ਦੇ ਰਹੇ ਹਾਂ, ਕੱਚੇਪਣ ਦਾ ਸਬੂਤ।
ਪਤਾ ਹੈ ਕਿ ਸਾਡੇ ਅੰਦਰ ਸਿੱਖੀ ਨਹੀਂ ਹੈ, ਜਿਨ੍ਹਾਂ ਦੇ ਅੰਦਰ ਸਿੱਖੀ ਹੈ। ਤੇ ਪਿਆਰਿਓ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਦਿਨ ਚੱਲਦੇ ਨੇ ਨਾ, ਕਈ ਗੁਰਸਿੱਖ ਪਰਿਵਾਰ ਐਸੇ ਨੇ ਜਿਹੜੇ ਕਿ ਭੁੰਜੇ ਸੌਂਦੇ ਨੇ ਸਤਕਾਰ ਵਜੋਂ। ਤੇ ਗੁਰੂ ਪਿਆਰਿਓ, ਕੋਈ ਪਦਾਰਥ ਐਸਾ ਨਹੀਂ ਛਕਦੇ ਤੇ ਉਹ ਸਿਰਫ ਆਪਣੇ ਘਰ ਦੇ ਵਿੱਚ ਦਾਲ ਰੋਟੀ ਬਣਾ ਕੇ ਛਕਦੇ ਨੇ। ਤੇ ਕਈ ਤੇ ਐਸੇ ਨੇ ਜਿਹੜੇ ਘਰ ਦੇ ਵਿੱਚ ਸਿਰਫ ਦੁੱਧ ਜਾਂ ਚਾਹ ਤੇ ਹੀ ਸਾਰਦੇ ਨੇ ਤਿੰਨ ਦਿਨ ਲਗਾਤਾਰ। ਉਹਨਾਂ ਦਾ ਮੰਨਣਾ ਇਹ ਵੇ ਕਿ ਅਸੀਂ ਸੋਗ ਪ੍ਰਗਟ ਕਰ ਰਹੇ ਹਾਂ, ਸਾਨੂੰ ਵੀ ਅਹਿਸਾਸ ਹੋਵੇ ਕਿ ਉਸ ਵੇਲੇ ਦਾ ਦਰਦ ਕੀ ਸੀ। ਪਿਆਰਿਓ, ਵੇਖੋ ਉਹਨਾਂ ਦੀ ਸ਼ਹੀਦੀ ਨੂੰ ਅਸਲ ਮਾਇਨੇ ਵਿੱਚ ਉਹ ਨਮਨ ਪਏ ਕਰਦੇ ਨੇ। ਤੇ ਪਿਆਰਿਓ, ਅੱਜ ਮੈਂ ਇੱਕ ਬੜੀ ਗੱਲ ਕਰਨੀ ਹੈ ਆਪ ਜੀ ਦੇ ਨਾਲ ਜੋ ਵੇਖੀ ਹੈ। ਗੁਰੂ ਪਿਆਰਿਓ, ਚਲੋ ਗੈਰ ਕਰੇ ਕਰੇ, ਪਰ ਕਈ ਗੁਰਸਿੱਖ ਐਸੇ ਨੇ ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਸਜਾਈਆਂ ਨੇ, ਗੁਰੂ ਘਰ ਵੀ ਜਾਂਦੇ ਨੇ, ਮੱਥੇ ਵੀ ਟੇਕਦੇ ਨੇ, ਪਰ ਪਿਆਰਿਓ ਹੁਣ ਦੇਖੋ ਪੋਹ ਦਾ ਮਹੀਨਾ, ਪਿਆਰਿਓ ਜਿਸ ਵੇਲੇ ਛੋਟੇ ਸਾਹਿਬਜ਼ਾਦੇ ਤੇ ਸਾਧ ਸੰਗਤ ਜਿਸ ਵੇਲੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਹੁੰਦੀ ਹੈ, ਉਹਨਾਂ ਦਿਨਾਂ ਦੇ ਵਿੱਚ ਵਿਆਹ ਸ਼ਾਦੀਆਂ ਕਰਦੇ ਪਏ ਨੇ। ਦੇਖੋ ਉਧਰ ਉੱਤੇ ਸੋਗ ਮਨਾਇਆ ਜਾ ਰਿਹਾ ਹੈ ਤੇ ਸਾਧ ਸੰਗਤ ਇੰਨੀ ਕੱਚੀ ਸਾਡੀ ਮਤ ਹੋ ਗਈ ਤੇ ਪਿਆਰਿਓ ਅਸੀਂ ਇੰਨੀ ਛੇਤੀ ਸ਼ਹੀਦਾਂ ਦਾ ਡੁੱਲਿਆ ਖੂਨ ਵੀ ਭੁੱਲ ਗਏ ਹਾਂ। ਪਿਆਰਿਓ, ਉਹਨਾਂ ਸਾਹਿਬਜ਼ਾਦਿਆਂ ਦਾ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਜਿੰਦਾਂ ਦਾ ਡੁੱਲਿਆ ਹੋਇਆ ਖੂਨ ਅਸੀਂ ਇਸ ਕਦਰ ਭੁਲਾਵਾਂਗੇ, ਇਹ ਕਦੇ ਸੋਚਿਆ ਨਹੀਂ ਸੀ। ਪਿਆਰਿਓ, ਮਾਤਾ ਗੁਜਰੀ ਦੀ ਉਹ ਜਿਹੜੀ ਇੰਨੀ ਵੱਡੀ ਸ਼ਹਾਦਤ ਹੈ, ਉਹ ਮਾਤਾ ਗੁਜਰੀ ਜੀ ਦੇ ਨਾਮ ਦੀ ਸ਼ਹਾਦਤ ਸੀ ਜੋ ਅਸੀਂ ਇਸ ਕਦਰ ਰੋਲਾਂਗੇ ਇਹ ਪਤਾ ਨਹੀਂ ਸੀ। ਪਿਆਰਿਓ, ਮੈਂ ਸ਼ਬਦ ਵਰਤੇ ਨੇ, ਮੈਂ ਥੋੜਾ ਜਿਹਾ ਭਾਵੁਕ ਹੋ ਜਾਂਦਾ, ਪਰ ਜਿਹੜੀਆਂ ਗੱਲਾਂ ਨੇ ਉਹ ਬਿਲ ਉਹਨਾਂ ਕੋਲ ਸੱਚਾਈ ਹੈ। ਗੁਰੂ ਪਿਆਰਿਓ, ਉਹਨਾਂ ਦਿਨਾਂ ਦੇ ਵਿੱਚ ਕਈ ਉਧਰੋਂ ਸੋਗ ਚੱਲ ਰਿਹਾ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਨੇ ਤੇ ਪਿਆਰਿਓ ਆਪਣੇ ਘਰਾਂ ਦੇ ਵਿੱਚ ਆਪਾਂ ਵਿਆਹ ਸ਼ਾਦੀਆਂ ਰੱਖੀਆਂ ਹੋਈਆਂ ਨੇ, ਨਾਚ ਗਾਣੇ ਚੱਲ ਰਹੇ ਨੇ, ਸ਼ਰਾਬਾਂ ਚੱਲ ਰਹੀਆਂ ਨੇ, ਦੌਰ ਚੱਲ ਰਿਹਾ ਨਸ਼ਿਆਂ ਦਾ। ਇੱਕ ਪਾਸੇ ਖੁਸ਼ੀਆਂ ਵਿੱਚ ਖੇਡਿਆ ਜਾ ਰਿਹਾ ਤੇ ਇੱਕ ਪਾਸੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲਦੇ ਪਏ ਨੇ। ਇਹ ਕੱਚੇਪਣ ਦੀ ਨਿਸ਼ਾਨੀ ਹੈ। ਪਿਆਰਿਓ, ਆਪਾਂ ਘੱਟੋ ਘੱਟ ਜਿਹੜਾ ਉਹਨਾਂ ਦਸ ਦਿਨਾਂ ਦੇ ਵਿੱਚ ਇਹ ਗੁਰੇਜ਼ ਕਰੀਏ ਕਿ ਆਪਾਂ ਇਹ ਖੁਸ਼ੀਆਂ ਜਿਹੜੀਆਂ ਹਨ ਨਾ ਮਨਾਈਏ ਤੇ ਸਾਧ ਸੰਗਤ ਉਹ ਦਿਨਾਂ ਨੂੰ ਅੱਗੇ ਕਰ ਲਈਏ, ਕੁਝ ਦਿਨ ਰੁਕ ਜਾਈਏ, ਨਵੇਂ ਸਾਲ ਦੇ ਵਿੱਚ ਕਰ ਲਈਏ ਤੇ ਪਿਆਰਿਓ ਜਾਂ ਫਿਰ ਪਹਿਲਾਂ ਕਰ ਲਈਏ, ਪਰ ਉਹਨਾਂ ਦਿਨਾਂ ਦੇ ਵਿੱਚ ਮੈਨੂੰ ਮਾਫ ਕਰਿਓ ਕਿ ਅਸੀਂ ਹਟਦੇ ਨਹੀਂ, ਉਹਨਾਂ ਦਿਨਾਂ ਵਿੱਚ ਵੀ ਅਸੀਂ ਕਰਦੇ ਹਾਂ। ਪਿਆਰਿਓ, ਹਾਲਾਂਕਿ ਗੁਰੂ ਸਾਹਿਬ ਨੇ ਇਸ ਬਾਰੇ ਕੋਈ ਟਿੱਪਣੀ ਨਹੀਂ ਕੀਤੀ, ਪਰ ਆਪਣਾ ਵੀ ਤੇ ਕੋਈ ਫਰਜ਼ ਬਣਦਾ ਨਾ ਕਿ ਆਪਾਂ ਕੁਝ ਸੋਚ ਕਰੀਏ, ਵਿਚਾਰ ਕਰੀਏ। ਆਪਾਂ ਆਪਣਾ ਕੁਝ ਨਹੀਂ ਵਿਗੜਦਾ, ਖੁਸ਼ੀਆਂ ਦਸ ਦਿਨ ਬਾਅਦ ਮਨਾ ਲਾਂਗੇ, ਕੋਈ ਕਥਨੀ ਨਹੀਂ, ਪਰ ਪਿਆਰਿਓ ਇੱਕ ਸੋਗ ਦਾ ਪ੍ਰਗਟਾਵਾ ਤੇ ਕਰੀਏ ਨਾ।
ਸਾਨੂੰ ਲੋਕ ਦੇਖਦੇ ਨੇ ਤੇ ਕੀ ਅਹਿਸਾਸ ਕਰਦੇ ਨੇ, ਸਾਨੂੰ ਵੇਖ ਕੇ ਲੋਕ ਪਤਾ ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਇਹ ਕੌਮ ਕਿਹੋ ਜਿਹੀ ਹੈ ਜਿਹੜੀ ਕਿ ਆਪਣੇ ਸ਼ਹੀਦਾਂ ਦੇ ਸਰਤਾਜਾਂ ਨੂੰ ਭੁੱਲ ਚੁੱਕੀ ਹੈ। ਤੇ ਪਿਆਰਿਓ, ਇੱਕ ਇਨਸਾਨ ਨੇ ਮੈਨੂੰ ਇਹੋ ਜਿਹਾ ਸਵਾਲ ਕੀਤਾ, ਮੇਰਾ ਸਿਰ ਜਿਹੜਾ ਸੀ ਸ਼ਰਮ ਦੇ ਨਾਲ ਝੁਕਿਆ। ਕਹਿੰਦਾ ਇਹਨਾਂ ਦਿਨਾਂ ਦੇ ਵਿੱਚ ਤੁਹਾਡੀ ਕੌਮ ਦੇ ਵਿੱਚ ਕਿੰਨੀਆਂ ਵੱਡੀਆਂ ਸ਼ਹੀਦੀਆਂ ਹੋਈਆਂ ਨੇ, ਛੋਟੇ ਛੋਟੇ ਬੱਚਿਆਂ ਨੇ ਸ਼ਹੀਦਾਂ ਸ਼ਹੀਦੀਆਂ ਦਿੱਤੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ। ਤੇ ਪਿਆਰਿਓ, ਕਹਿੰਦਾ ਆਖਰਕਾਰ ਆਹ ਜਿਹੜੇ ਕੰਮ ਨੇ ਤੁਸੀਂ ਕੀ ਕਰਦੇ ਪਏ ਹੋ, ਇਹਨਾਂ ਦਿਨਾਂ ਦੇ ਵਿੱਚ ਖੁਸ਼ੀਆਂ ਜ਼ਰੂਰੀ ਨੇ ਮਨਾਉਣੀਆਂ ਤੁਹਾਡੇ ਲਈ? ਪਰ ਪਿਆਰਿਓ, ਉੱਥੇ ਕੋਈ ਜਵਾਬ ਨਹੀਂ ਸੀ। ਸਿਰ ਤੇ ਪੱਗਾਂ ਬੰਨੀਆਂ ਨੇ, ਦਸਤਾਰਾਂ ਸਜਾਈਆਂ ਨੇ, ਗੁਰੂ ਘਰ ਵੀ ਮੱਥੇ ਟੇਕਦੇ ਆ, ਪਰ ਇੱਕ ਪਾਸੇ ਨਾਚ ਗਾਣੇ ਚੱਲ ਰਹੇ ਨੇ। ਪਿਆਰਿਓ, ਇਹ ਗੱਲ ਸਹੀ ਨਹੀਂ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ ਤੇ ਉਸ ਦਿਨ ਵੀ ਢੋਲ ਢਮੱਕੇ ਵੱਜ ਰਹੇ ਨੇ। ਤੇ ਪਿਆਰਿਓ, ਇੱਕ ਪਾਸੇ ਸ਼ਹੀਦੀ ਪੁਰਬ ਹੈ ਤੇ ਸਾਧ ਸੰਗਤ ਜੇ ਇੱਕ ਅੱਧਾ ਦਿਨ ਅੱਗੇ ਪਿੱਛੇ ਕਰ ਲਾਂਗੇ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਿਆ। ਇਹਦਾ ਮਤਲਬ ਸਾਡੇ ਦਿਲ 'ਚ ਸਤਿਕਾਰ ਖਤਮ ਹੋ ਚੁੱਕਿਆ ਹੈ। ਇਹਦਾ ਮਤਲਬ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਆਪਣਾ ਨਹੀਂ ਮੰਨ ਰਹੇ। ਇਹਦਾ ਮਤਲਬ ਅਸੀਂ ਸ਼ਹੀਦਾਂ ਨੂੰ ਨਹੀਂ ਮੰਨ ਰਹੇ। ਅਸੀਂ ਉਹਨਾਂ ਦੀ ਸ਼ਹੀਦੀ ਨੂੰ ਜਿਹੜਾ ਅਸਲ ਸੱਚ ਮੁੱਚ ਦੇ ਵਿੱਚ ਅਸੀਂ ਨਹੀਂ ਕਬੂਲ ਰਹੇ। ਪਿਆਰਿਓ, ਇਹਦਾ ਮਤਲਬ ਤੇ ਫਿਰ ਇਹੀ ਹੋ ਗਿਆ ਨਾ ਕਿ ਸਾਡਾ ਸ਼ਹੀਦੀਆਂ ਦੇ ਨਾਲ ਕੋਈ ਮਤਲਬ ਨਹੀਂ, ਕੋਈ ਵਾਸਤਾ ਨਹੀਂ। ਤੇ ਪਿਆਰਿਓ, ਅੱਜ ਆਪਾਂ ਇਹ ਕੰਮ ਥੋੜਾ ਜਿਹਾ ਘਟਾ ਲਈਏ, ਥੋੜਾ ਜਿਹਾ ਬੰਦ ਕਰ ਲਈਏ, ਖੁਸ਼ੀਆਂ ਅੱਗੇ ਕਰ ਲਈਏ, ਕੋਈ ਫਰਕ ਨਹੀਂ ਪੈਂਦਾ। ਜ਼ਰੂਰੀ ਨਹੀਂ ਹੈ ਵੀ ਉਹਨਾਂ ਦਿਨਾਂ ਵਿੱਚ ਹੀ ਕਰਨਾ। ਤੇ ਸਾਧ ਸੰਗਤ, ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਤੇ ਉੱਥੇ ਆਪਾਂ ਜਾਈਏ ਨਾ, ਮੈਨੂੰ ਹੈਰਾਨਗੀ ਹੁੰਦੀ ਹੈ ਉੱਥੇ ਬਾਜੇ ਜਿਹੇ ਲੈ ਕੇ ਨਾ ਭੂਕਨੇ ਜੇ ਕਿੱਧਰਾਂ ਉੱਥੇ ਨਾ ਸਾਡੇ ਨੌਜਵਾਨ ਵੀਰ ਵਜਾਉਂਦੇ ਫਿਰਦੇ ਨੇ। ਤੇ ਪਿਆਰਿਓ, ਮੈਂ ਇੱਕ ਬੇਨਤੀ ਕਰਨੀ ਚਾਹਾਂਗਾ, ਉੱਥੇ ਆਪਾਂ ਸੋਗ ਤੇ ਚੱਲੇ ਆ, ਮਤਾਂ ਉੱਥੇ ਮੇਲੇ ਦਾ ਰੂਪ ਨਾ ਉਹਨੂੰ ਦਿਓ। ਪਿਆਰਿਓ, ਆਪਣੇ ਘਰ ਦੇ ਵਿੱਚ ਕਿਸੇ ਦੀ ਮੌਤ ਹੋ ਜਾਏ ਤੇ ਸਾਰਾ ਪਰਿਵਾਰ ਮਹੀਨਾ ਮਹੀਨਾ ਰੋਟੀ ਨਹੀਂ ਖਾਂਦਾ, ਤੇ ਉੱਥੇ ਤੇ ਕਿੰਨੀਆਂ ਵੱਡੀਆਂ ਸ਼ਹਾਦਤਾਂ ਹੋਈਆਂ ਨੇ। ਹਾਲਾਂਕਿ ਉਹ ਸ਼ਹੀਦੀਆਂ ਆਪਣੇ ਲਈ ਨਹੀਂ, ਉਹ ਸਿੱਖ ਕੌਮ ਦੇ ਲਈ ਹੋਈਆਂ ਨੇ, ਸਾਡੇ ਲਈ ਹੋਈਆਂ ਨੇ। ਪਿਆਰਿਓ, ਇਹ ਹਮੇਸ਼ਾ ਯਾਦ ਰੱਖਿਆ ਕਰੋ। ਉੱਥੇ ਜਾ ਕੇ ਹੁੱਲੜਬਾਜ਼ੀਆਂ ਕਰਨੀਆਂ, ਬੁਲਟਾਂ ਦੇ ਪਟਾਕੇ ਪਾਉਣੇ, ਇਹ ਕੰਮ ਆਪਾਂ ਕਦੀ ਨਾ ਕਰੀਏ ਪਿਆਰਿਓ, ਨਹੀਂ ਤੇ ਸਾਰੀ ਉਮਰ ਪਛਤਾਵਾਂਗੇ। ਸਾਧ ਸੰਗਤ, ਦੂਸਰੇ ਦੇਖਣ ਵਾਲੇ ਵੀ ਸਾਡੇ ਤੋਂ ਕੀ ਸਿੱਖਣਗੇ? ਉਹ ਕਹਿਣਗੇ ਇਹਨਾਂ ਨੂੰ ਆਪਣੇ ਸ਼ਹੀਦਾਂ ਦੀ ਸ਼ਹੀਦੀਆਂ ਦਾ ਦਰਦ ਹੈ ਕੋਈ ਨਹੀਂ, ਕੋਈ ਦਰਦ ਨਹੀਂ ਇਹਨਾਂ ਨੂੰ। ਕੀ ਮੈਸੇਜ ਜਾਏਗਾ? ਗੁਰੂ ਪਿਆਰਿਓ, ਉਹਨਾਂ ਦਿਨਾਂ ਦੇ ਵਿੱਚ ਆਪਾਂ ਤਿੰਨ ਦਿਨ ਜੇ ਕੁਝ ਵੀ ਨਹੀਂ ਕਰਾਂਗੇ, ਹੱਸਾਂਗੇ ਤੁੱਸਾਂਗੇ ਨਹੀਂ, ਜ਼ਿੰਦਗੀ ਦੇ ਚਾਅ ਮਾਰ ਲਾਂਗੇ ਪਿਆਰਿਓ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਸਾਧ ਸੰਗਤ, ਇੱਕ ਪ੍ਰਗਟਾਵਾ ਕਰੀਏ, ਉਹਨਾਂ ਦਿਨਾਂ ਦੇ ਵਿੱਚ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਜੀ ਤੁਹਾਡੇ ਲਾਲਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੈ, ਤੁਹਾਡੇ ਲਾਲਾਂ ਨੇ ਸ਼ਹੀਦੀਆਂ ਦੇ ਜਾਮ ਪੀਤੇ ਨੇ, ਤੁਹਾਡੀ ਮਾਤਾ ਨੇ ਸ਼ਹੀਦੀ ਦਾ ਜਾਮ ਪੀਤਾ। ਸਤਿਗੁਰੂ ਜੀ ਕਿਰਪਾ ਰੱਖਿਓ। ਮੈਂ ਸੱਚੇ ਦਿਲੋਂ ਨਮਸਕਾਰ ਕਰਦਾ, ਅਰਜ਼ ਕਰਦਾ, ਮੇਰੀ ਹਾਜ਼ਰੀ ਪ੍ਰਵਾਨ ਕਰਿਓ ਆਪ ਜੀ ਦੇ ਦਰ ਤੇ। ਤੇ ਸਾਧ ਸੰਗਤ ਇਦਾਂ ਜਾ ਕੇ ਆਪਾਂ ਸ਼ਹੀਦੀ ਪੁਰਬ ਮਨਾਈਏ, ਹੋ ਸਕੇ ਉਹਨਾਂ ਸ਼ਹੀਦੀਆਂ ਨੂੰ ਯਾਦ ਕਰਦੇ ਹੋਏ ਇੱਕ ਇੱਕ ਪਾਠ ਜਪਜੀ ਸਾਹਿਬ ਦਾ ਕਰੀਏ। ਜੇ ਘਰ ਵਿੱਚ ਬੈਠੇ ਆ ਘਰ ਵਿੱਚ ਕਰੀਏ। ਤੇ ਪਿਆਰਿਓ ਇਦਾਂ ਆਪਾਂ ਸ਼ਹੀਦਾਂ ਨੂੰ ਯਾਦ ਕਰੀਏ, ਵੇਖੀਏ ਕਿਤੇ ਇਹਨਾਂ ਗੱਲਾਂ ਵਿੱਚ ਨਾ ਆਪਾਂ ਉਲਝ ਕੇ ਰਹਿ ਜਾਈਏ। ਫਰਜ਼ ਬਣਦਾ ਸਾਡਾ, ਕਰੀਏ। ਸਾਧ ਸੰਗਤ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖੀਏ। ਜੇ ਆਪਾਂ ਨੂੰ ਪਤਾ ਹੈ, ਅੱਗੇ ਵੀ ਦੱਸੀਏ ਸਾਧ ਸੰਗਤ, ਵੇਖੋ ਅੱਜ ਆਪਾਂ ਜੇ ਗੱਲ ਕਰੀਏ ਨਾ ਸ਼ਹੀਦਾਂ ਦੇ ਸਿਰਨਾਮਿਆਂ ਦੀ, ਤੇ ਪਿਆਰਿਓ ਉਹਨਾਂ ਨੂੰ ਯਾਦ ਤੇ ਕੀਤਾ ਜਾਂਦਾ ਹੈ, ਪਰ ਅਫਸੋਸ ਦੀ ਗੱਲ ਹੈ ਕਿ ਉਹਨਾਂ ਗੱਲਾਂ ਤੇ ਗੌਰ ਨਹੀਂ ਕੀਤਾ ਜਾਂਦਾ। ਸਾਧ ਸੰਗਤ ਯਾਦ ਕਰਦੇ ਆ ਵੱਖਰੀ ਗੱਲ ਹੈ, ਉਹਨਾਂ ਦੇ ਬਚਨਾਂ ਤੇ ਗੌਰ ਕਰਨੀ ਗੱਲ ਕੁਝ ਹੋਰ ਹੈ। ਪਿਆਰਿਓ ਇਹਨਾਂ ਗੱਲਾਂ ਵੱਲ ਹਮੇਸ਼ਾ ਧਿਆਨ ਰੱਖਿਆ ਕਰੋ। ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। Dhan GuruGobindSinghJi ਚੈਨਲ ਸਬਸਕ੍ਰਾਈਬ ਕਰਕੇ ਰੱਖਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਬੇਨਤੀਆਂ ਕਰੋ ਪ੍ਰਵਾਨ, ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।